ਮੇਰੇ ਮਦਰ ਮਤਲਬ ਬਹੁਤ ਹੀ ਨਾ ਓਪਨ ਮਾਈਂਡਡ ਸੀਗੇ ਕਿ ਉਹਨਾਂ ਨੂੰ ਇਦਾਂ ਲੱਗਦਾ ਕਿ ਜੇ ਮੇਰੀ ਸਿਸਟਰ ਨਹੀਂ ਪੜ੍ਹ ਸਕੀ ਨਾ, ਤੇ ਮੈਨੂੰ ਤੇ ਉਹਨਾਂ ਨੇ ਇੰਨਾ ਪੜ੍ਹਾਉਣਾ ਹੈ, ਚਾਹੇ ਉਹਨਾਂ ਨੇ ਜਿਵੇਂ ਕਰਜ਼ਾ ਚੱਕ ਕੇ ਪੜ੍ਹਾਇਆ, ਜਿਵੇਂ ਵੀ ਪੜ੍ਹਾਇਆ ਹੈ ਨਾ। ਉਹਨਾਂ ਨੇ ਕਦੇ ਕਿਤੇ ਆਉਣ ਜਾਣ ਲਈ ਮਨਾ ਨਹੀਂ ਕੀਤਾ, ਕਿਉਂਕਿ ਉਹ ਮੈਨੂੰ ਕਹਿੰਦੇ ਸੀ ਕਿ ਜਿੰਨਾ ਬਾਹਰ ਜਾਵਾਂਗੇ, ਆਪਾਂ ਐਕਸਪਲੋਰ ਕਰਾਂਗੇ ਹੈ ਨਾ, ਉਨਾ ਆਪਾਂ ਨੂੰ ਚੀਜ਼ਾਂ ਜ਼ਿਆਦਾ ਸਮਝ ਲੱਗਦੀਆਂ ਨੇ। ਕਿ ਜੇ ਆਪਣੇ ਘਰੇ ਹੀ ਆਪਾਂ ਨੂੰ ਕਹਿ ਰਿਹਾ ਕਿ ਨਹੀਂ, ਤੁਸੀਂ ਇੱਥੇ ਨਹੀਂ ਜਾ ਸਕਦੇ, ਤੁਸੀਂ ਇੱਥੋਂ ਘਰੋਂ ਕੰਮ ਤੇ ਤੇ ਕੰਮ ਤੋਂ ਘਰੇ ਸਿੱਧਾ, ਫਿਰ ਤੁਸੀਂ ਐਕਸਪਲੋਰ ਨਹੀਂ ਕਰ ਸਕਦੇ ਹੈਗੇ।
ਉਸ ਤੋਂ ਬਾਅਦ ਹੁਣ ਤੁਹਾਨੂੰ ਤੁਹਾਡੀ ਫੈਮਿਲੀ ਵੱਲੋਂ ਪੂਰੀ support ਮਿਲਦੀ ਹੈ?
ਹਾਂਜੀ, ਮੈਨੂੰ ਮੇਰੀ ਫੈਮਿਲੀ ਵੱਲੋਂ ਹੁਣ ਤੇ ਪੂਰੀ support ਮਿਲ ਰਹੀ ਹੈ, ਜਿਵੇਂ ਕਿ ਹੁਣ ਮੇਰੇ ਹਸਬੈਂਡ ਵੀ ਬਹੁਤ ਸਪੋਰਟਿਵ ਨੇ। ਹਮੇਸ਼ਾ ਇਦਾਂ ਨਹੀਂ ਹੁੰਦਾ ਕਿ ਤੁਸੀਂ ਇੱਕ ਮਤਲਬ ਬਹੁਤ ਰਿਚ ਮੁੰਡੇ ਨਾਲ ਵਿਆਹ ਕਰੋ, ਤੁਸੀਂ ਇਦਾਂ ਦੇ ਮੁੰਡੇ ਨਾਲ ਵਿਆਹ ਕਰੋ ਕਿ ਜਿਹੜਾ ਤੁਹਾਨੂੰ support ਕਰੇ।
ਅੱਛਾ, ਜਿਵੇਂ ਤੁਹਾਡੇ mother ਜਿਹੜਾ ਹੈ ਉਹ ਜਦੋਂ ਤੁਹਾਨੂੰ ਛੱਡ ਕੇ ਗਏ, ਉਸ ਤੋਂ ਬਾਅਦ ਬੀਇੰਗ ਅ ਗਰਲ ਤੁਹਾਡੀ ਸਿਸਟਰ ਆਲਰੇਡੀ ਮੈਰਿਡ ਸੀ, ਤੁਸੀਂ ਇਕੱਲੇ ਰਹਿ ਗਏ। ਕਿੱਦਾਂ ਫਿਰ ਉਸ ਟਾਈਮ ਤੇ ਕਿੱਦਾਂ ਮੈਨੇਜ ਕੀਤਾ ਤੁਸੀਂ ਆਪਣੇ ਆਪ ਨੂੰ?
ਉਸ ਟਾਈਮ ਤੇ ਤਾਂ ਇੱਕ ਕਹਿੰਦੇ ਆ ਨਾ ਵੀ ਮਤਲਬ ਜਿਵੇਂ ਮੇਰੇ ਸਿਸਟਰ ਮੈਰਿਡ ਸੀ ਤੇ ਮੈਂ ਤੇ ਮੇਰੇ ਮੰਮਾ ਇਕੱਲੇ ਹੀ ਸੀ ਘਰ ਦੇ ਵਿੱਚ। ਜਿਵੇਂ ਇੱਕ ਬੰਦੇ ਤੇ ਕਹਿੰਦੇ ਨੇ ਕਹਿਰ ਟੁੱਟ ਪੈਂਦਾ, ਉਦਾਂ ਦੀ ਚੀਜ਼ ਸੀ ਕਿ ਮੈਨੂੰ ਇਦਾਂ ਲੱਗ ਰਿਹਾ ਸੀ ਕਿ ਸਭ ਕੁਝ ਖਤਮ ਹੋ ਗਿਆ, ਹੁਣ ਮੈਂ ਅੱਗੇ ਪੜ੍ਹ ਨਹੀਂ ਸਕਦੀ, ਮਤਲਬ ਮੈਂ ਕਿਵੇਂ ਕਰੂੰਗੀ ਕੁਝ, ਹੈ ਨਾ। ਘਰੇ ਜੇ ਮੈਂ ਇਕੱਲੀ ਰਹਿ ਰਹੀ ਸੀ ਤਾਂ ਬਾਹਰੋਂ ਬਹੁਤ ਗੱਲਾਂ ਹੁੰਦੀਆਂ ਸੀ, ਕਿਉਂਕਿ ਮੈਂ ਉੱਦਾਂ ਦੇ ਬੈਕਗ੍ਰਾਉਂਡ ਚੋਂ ਆ, ਹੈ ਨਾ।
ਤੁਸੀਂ ਦੱਸਿਆ ਕਿ ਜਿਵੇਂ ਤੁਸੀਂ ਦੋਨੋਂ ਸਿਸਟਰਸ ਸੀ ਸਿਰਫ ਘਰ ਦੇ ਵਿੱਚ, ਤੇ ਅਕਸਰ ਜਿਹੜਾ ਹੈ ਰਿਸ਼ਤੇਦਾਰਾਂ ਵੱਲੋਂ ਜਾਂ ਬਾਹਰ ਦੇ ਲੋਕਾਂ ਵੱਲੋਂ ਗੱਲਾਂ ਹੁੰਦੀਆਂ ਨੇ, ਤੁਸੀਂ ਦੱਸੀਆਂ ਹੋਣੀਆਂ ਗੱਲਾਂ ਹੁੰਦੀਆਂ ਨੇ। ਤੁਹਾਡੇ mother ਨੇ ਤੁਹਾਨੂੰ ਉਸ ਟਾਈਮ ਤੇ ਕੀ ਸਿੱਖਿਆ ਦਿੱਤੀ, ਕੀ ਸਿਖਾਇਆ ਵੀ ਲੋਕਾਂ ਦੀਆਂ ਗੱਲਾਂ ਜਿਹੜੀਆਂ ਨੇ ਕੋਈ ਗੱਲ ਨਹੀਂ, ਪਰਵਾਹ ਨਹੀਂ ਕਰਨੀ ਇਹਨਾਂ ਦੀ?
ਮੇਰੇ mother ਮਤਲਬ ਬਹੁਤ ਹੀ ਨਾ ਓਪਨ ਮਾਈਂਡਡ ਸੀਗੇ, ਸਪੈਸ਼ਲੀ ਮੈਨੂੰ ਲੈ ਕੇ ਤਾਂ ਬਹੁਤ ਜ਼ਿਆਦਾ ਓਪਨ ਮਾਈਂਡਡ ਸੀਗੇ ਕਿ ਉਹਨਾਂ ਨੂੰ ਇਦਾਂ ਲੱਗਦਾ ਕਿ ਜੇ ਮੇਰੀ ਸਿਸਟਰ ਨਹੀਂ ਪੜ੍ਹ ਸਕੀ ਨਾ, ਤੇ ਮੈਨੂੰ ਤੇ ਉਹਨਾਂ ਨੇ ਇੰਨਾ ਪੜ੍ਹਾਉਣਾ ਹੈ, ਚਾਹੇ ਉਹਨਾਂ ਨੇ ਜਿਵੇਂ ਕਰਜ਼ਾ ਚੱਕ ਕੇ ਪੜ੍ਹਾਇਆ, ਜਿਵੇਂ ਵੀ ਪੜ੍ਹਾਇਆ ਹੈ ਨਾ। ਤੇ ਉਹਨਾਂ ਨੇ ਬਹੁਤ ਮੈਨੂੰ ਅੱਗੇ ਪੜ੍ਹਨ ਦੇ ਵਿੱਚ ਬਹੁਤ support ਕੀਤੀ ਕਿ ਮੈਂ ਉੱਥੇ ਤੱਕ ਪਹੁੰਚ ਜਾਵਾਂ। ਮੈਨੂੰ ਮਤਲਬ ਉਹਨਾਂ ਨੇ ਕਦੇ ਕਿਤੇ ਆਉਣ ਜਾਣ ਲਈ ਮਨਾ ਨਹੀਂ ਕੀਤਾ, ਕਿਉਂਕਿ ਉਹ ਮੈਨੂੰ ਕਹਿੰਦੇ ਸੀ ਕਿ ਜਿੰਨਾ ਬਾਹਰ ਜਾਵਾਂਗੇ, ਆਪਾਂ ਐਕਸਪਲੋਰ ਕਰਾਂਗੇ ਹੈ ਨਾ, ਉਨਾ ਆਪਾਂ ਨੂੰ ਚੀਜ਼ਾਂ ਜ਼ਿਆਦਾ ਸਮਝ ਲੱਗਦੀਆਂ ਨੇ। ਤੇ ਮੈਨੂੰ ਇੱਦਾਂ ਲੱਗਦਾ ਕਿ ਸਭ ਨੂੰ ਹੀ ਇਹ support ਆਪਣੀਆਂ ਮਾਵਾਂ ਵੱਲੋਂ ਮਿਲਣੀ ਚਾਹੀਦੀ ਹੈ, ਕਿਉਂਕਿ ਜੇ ਆਪਣੇ ਘਰੇ ਆਪਣੀਆਂ ਮਾਵਾਂ ਆਪਣੀ support ਕਰ ਰਹੀਆਂ ਨੇ ਨਾ, ਉਹ ਚੀਜ਼ ਆਪਾਂ ਨੂੰ ਬਹੁਤ ਅੱਗੇ ਲੈ ਕੇ ਜਾਂਦੀ ਹੈ। ਕਿ ਜੇ ਆਪਣੇ ਘਰੇ ਹੀ ਆਪਾਂ ਨੂੰ ਕਹਿ ਰਿਹਾ ਕਿ ਨਹੀਂ, ਤੁਸੀਂ ਇੱਥੇ ਨਹੀਂ ਜਾ ਸਕਦੇ, ਤੁਸੀਂ ਇੱਥੋਂ ਘਰੋਂ ਕੰਮ ਤੇ ਤੇ ਕੰਮ ਤੋਂ ਘਰੇ ਸਿੱਧਾ, ਫਿਰ ਤੁਸੀਂ ਐਕਸਪਲੋਰ ਨਹੀਂ ਕਰ ਸਕਦੇ ਹੈਗੇ।
ਅੱਛਾ, ਹੁਣ ਜਿਵੇਂ ਕਿ ਤੁਸੀਂ ਆਪਣੀ ਗੱਲ ਹੋਈ, ਤੁਸੀਂ ਦੱਸਿਆ ਸੀ ਕਿ you got married, ਤਾਂ ਉਸ ਤੋਂ ਬਾਅਦ ਹੁਣ ਤੁਹਾਨੂੰ ਤੁਹਾਡੀ ਫੈਮਿਲੀ ਵੱਲੋਂ ਪੂਰੀ support ਮਿਲਦੀ ਹੈ?
ਹਾਂਜੀ, ਮੈਨੂੰ ਮੇਰੀ ਫੈਮਿਲੀ ਵੱਲੋਂ ਹੁਣ ਤੇ ਪੂਰੀ support ਮਿਲ ਰਹੀ ਹੈ, ਜਿਵੇਂ ਕਿ ਹੁਣ ਮੇਰੇ ਹਸਬੈਂਡ ਵੀ ਬਹੁਤ ਸਪੋਰਟਿਵ ਨੇ।
ਕਿਉਂਕਿ ਹਮੇਸ਼ਾ ਇੱਦਾਂ ਨਹੀਂ ਹੁੰਦਾ ਕਿ ਤੁਸੀਂ ਇੱਕ ਮਤਲਬ ਬਹੁਤ ਰਿਚ ਮੁੰਡੇ ਨਾਲ ਵਿਆਹ ਕਰੋ। ਤੁਸੀਂ ਇੱਦਾਂ ਦੇ ਮੁੰਡੇ ਨਾਲ ਵਿਆਹ ਕਰੋ ਕਿ ਜਿਹੜਾ ਤੁਹਾਨੂੰ support ਕਰੇ, ਹੈ ਨਾ? ਕਿ ਉਹ ਮੈਨੂੰ support ਕਰਦੇ ਨੇ ਕਿ ਮੈਂ ਅੱਗੇ ਮੇਰੇ ਗੋਲਸ ਹੈਗੇ ਨੇ, ਮਤਲਬ ਇੱਦਾਂ ਦਾ ਕੁਛ ਨਹੀਂ ਹੈ ਕਿ ਮੈਂ ਹਾਊਸ ਵਾਈਫ ਬਣਨਾ। ਮੇਰੇ ਆਪਣੇ ਗੋਲਸ ਨੇ, ਮੈਨੂੰ ਪਤਾ ਮੈਂ ਆਪਣੇ ਕਰੀਅਰ ਦੇ ਵਿੱਚ, ਲਾਈਫ ਦੇ ਵਿੱਚ ਅੱਗੇ ਕੀ ਕਰਨਾ। ਮੈਂ ਉਹਨਾਂ ਨੂੰ support ਕਰਦੀ ਹਾਂ ਉਹਨਾਂ ਦੇ ਗੋਲਸ ਵਿੱਚ ਅੱਗੇ ਵਧਣ 'ਚ, ਅਤੇ ਉਹਨਾਂ ਦੀ ਪੂਰੀ support ਹੈ ਕਿ ਮੈਂ ਅੱਗੇ ਜੋ ਕਰਨਾ ਆਪਣੀ ਲਾਈਫ ਦੇ ਵਿੱਚ ਕਰ ਸਕਦੀ ਹਾਂ।
ਅੱਛਾ, ਜਿਵੇਂ ਤੁਹਾਡੇ mother ਜਿਹੜਾ ਹੈ ਉਹ ਜਦੋਂ ਤੁਹਾਨੂੰ ਛੱਡ ਕੇ ਗਏ, ਉਸ ਤੋਂ ਬਾਅਦ ਬੀਇੰਗ ਅ ਗਰਲ ਤੁਹਾਡੀ ਸਿਸਟਰ ਆਲਰੇਡੀ ਮੈਰਿਡ ਸੀ, ਤੁਸੀਂ ਇਕੱਲੇ ਰਹਿ ਗਏ। ਕਿੱਦਾਂ ਫਿਰ ਉਸ ਟਾਈਮ ਤੇ ਕਿੱਦਾਂ ਮੈਨੇਜ ਕੀਤਾ ਤੁਸੀਂ ਆਪਣੇ ਆਪ ਨੂੰ?
ਉਸ ਟਾਈਮ 'ਤੇ ਤਾਂ ਇੱਕ ਕਹਿੰਦੇ ਆ ਨਾ ਵੀ ਮਤਲਬ ਜਿਵੇਂ ਮੇਰੇ ਸਿਸਟਰ ਮੈਰਿਡ ਸੀ ਤੇ ਮੈਂ ਤੇ ਮੇਰੇ ਮੰਮਾ ਇਕੱਲੇ ਹੀ ਸੀ ਘਰ ਦੇ ਵਿੱਚ। ਜਿਵੇਂ ਇੱਕ ਬੰਦੇ 'ਤੇ ਕਹਿੰਦੇ ਨੇ ਕਹਿਰ ਟੁੱਟ ਪੈਂਦਾ, ਉੱਦਾਂ ਦੀ ਚੀਜ਼ ਸੀ ਕਿ ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਸਭ ਕੁਝ ਖਤਮ ਹੋ ਗਿਆ, ਹੈ ਨਾ, ਵੀ ਲਾਈਕ ਸਭ ਕੁਝ ਖਤਮ ਹੋ ਗਿਆ, ਹੁਣ ਮੈਂ ਅੱਗੇ ਪੜ੍ਹ ਨਹੀਂ ਸਕਦੀ, ਮਤਲਬ ਮੈਂ ਕਿਵੇਂ ਕਰੂੰਗੀ ਕੁਛ, ਹੈ ਨਾ? ਕਿ ਘਰੇ ਜੇ ਮੈਂ ਇਕੱਲੀ ਰਹਿ ਰਹੀ ਸੀ ਤਾਂ ਬਾਹਰੋਂ ਬਹੁਤ ਗੱਲਾਂ ਹੁੰਦੀਆਂ ਸੀ, ਕਿਉਂਕਿ ਓਬਵੀਅਸਲੀ ਹੈ ਨਾ ਵੀ ਲੋਕੀ ਬਹੁਤ ਤਰ੍ਹਾਂ ਦੇ ਨੇ, ਕਿਉਂਕਿ ਮੈਂ ਉੱਦਾਂ ਦੇ ਬੈਕਗਰਾਊਂਡ 'ਚੋਂ ਹਾਂ, ਹੈ ਨਾ, ਤੇ ਬਹੁਤ ਸਾਰੀਆਂ ਗੱਲਾਂ ਕਰਦੇ ਨੇ ਲੋਕੀ ਵੀ ਇੱਦਾਂ ਹੋਏਗਾ, ਇੱਦਾਂ ਹੋਏਗਾ। ਮਤਲਬ ਇਹ ਤਾਂ ਮੇਰਾ ਮੈਸੇਜ ਹੈ ਇੱਕ ਕਿ ਜੇ ਕੋਈ ਕੁੜੀ ਅੱਗੇ ਵਧਣਾ ਚਾਹੁੰਦੀ ਹੈ ਜਾਂ ਫਿਰ ਇੱਦਾਂ ਕਰ ਰਹੀ ਹੈ ਤੇ ਉਹਦੀ ਸੁਸਾਇਟੀ ਨੂੰ ਉਹਨੂੰ ਅੱਗੇ ਨਹੀਂ ਖਿੱਚਣਾ ਚਾਹੀਦਾ, ਸਗੋਂ ਉਹਨੂੰ ਮਤਲਬ ਅੱਗੇ ਨੂੰ ਮਤਲਬ ਉਹਨੂੰ ਅੱਗੇ ਧੱਕਾ ਲਾਓ ਕਿ ਉਹ ਅੱਗੇ ਮਤਲਬ ਆਪਣੇ ਗੋਲਸ ਨੂੰ ਅਚੀਵ ਕਰ ਸਕੇ, ਉਹਦੀ support ਕਰੋ ਬਹੁਤ ਅੱਛੇ ਤਰੀਕੇ ਨਾਲ, ਕਿ ਨਾ ਕਿ ਉਹਦੀਆਂ ਲੱਤਾਂ ਖਿੱਚ ਖਿੱਚ ਕੇ ਤੁਸੀਂ। ਮਤਲਬ ਮੇਰਾ ਵਿਆਹ ਕਰਾਉਣ ਦਾ ਵੀ ਇਹ ਕਾਰਨ ਸੀਗਾ ਕਿ ਮੈਂ ਮਤਲਬ ਉਸ ਟਾਈਮ ਬਹੁਤ ਅਲੋਨ ਫੀਲ ਕਰ ਰਹੀ ਸੀਗੀ, ਤੇ ਮਤਲਬ ਮੈਨੂੰ ਇੱਦਾਂ ਸੀ ਕਿ ਮੈਰਿਜ ਤੋਂ ਬਾਅਦ ਇੱਕ ਤਾਂ ਮੈਨੂੰ ਫੈਮਿਲੀ ਦੀ support ਮਿਲੇਗੀ, ਹੈ ਨਾ, ਤੇ ਇੱਕ ਮੈਂ ਜੋ ਚਾਹੁੰਦੀ ਹਾਂ ਆਪਣੇ ਦਮ 'ਤੇ ਕਰ ਸਕਾਂਗੀ। ਤੇ ਇੱਕ ਕਹਿੰਦੇ ਨਾ ਸੁਸਾਇਟੀ ਦਾ ਡਰ ਹੁੰਦਾ ਕਿ ਜੇ ਉਹ ਇਕੱਲੇ ਰਹਿ ਕੇ ਉਹ ਚੀਜ਼ ਕਰਨੀ ਹੋਵੇ ਤੇ ਉਹਦੇ ਲਈ ਫਿਰ ਤੁਹਾਨੂੰ ਬਹੁਤ ਜ਼ਿਆਦਾ ਪ੍ਰੈਸ਼ਰ ਲੋਕਾਂ ਦਾ ਵੀ ਝੱਲਣਾ ਪੈਂਦਾ। ਤੇ ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਉਸ ਟਾਈਮ 'ਤੇ ਕਿ ਚਲੋ ਹੁਣ ਰੱਬ ਦਾ ਭਾਣਾ ਹੈ ਨਾ, ਉਹਨੂੰ ਮੰਨਣਾ ਪੈਣਾ। ਪਰ ਬਹੁਤ ਲੋ ਫੇਸ ਦੇ ਵਿੱਚ ਸੀਗੀ ਮੈਂ ਉਸ ਟਾਈਮ। ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਜੇ ਇਸ ਚੀਜ਼ ਤੋਂ ਮਤਲਬ ਥੋੜ੍ਹਾ ਜਿਹਾ ਲੋਕਾਂ ਵਾਲੇ ਸਾਈਡ ਤੋਂ, ਟੈਨਸ਼ਨ ਤੋਂ, ਸੁਸਾਇਟੀ ਤੋਂ ਦੂਰ ਜਾਣਾ, ਤਾਂ ਮੈਨੂੰ ਇੱਕ ਵਾਰੀ ਮਤਲਬ ਵਿਆਹ ਕਰਾ ਕੇ ਮੈਂ ਸੈਟਲ ਹੋ ਜਾਂ ਤੇ ਮੇਰੇ ਮਾਇੰਡ ਤੋਂ ਉਹ ਟੈਨਸ਼ਨ ਤੇ ਨਿਕਲੇਗੀ, ਕਿਉਂਕਿ ਓਬਵੀਅਸਲੀ ਜਦ ਤੁਸੀਂ ਨਵੇਂ ਮਤਲਬ ਸਪੇਸ 'ਚ ਐਂਟਰ ਕਰਦੇ ਹੋ ਤੇ ਪੁਰਾਣੀਆਂ ਚੀਜ਼ਾਂ ਨੂੰ ਥੋੜ੍ਹਾ ਭੁੱਲਣਾ ਸ਼ੁਰੂ ਕਰ ਦਿੰਦੇ ਹੋ।